ਹਨ ਜੀ।
ਤਿਸ ਬਿਧ ਅਚਰਜ ਲਖਿਓ ਤਮਾਸ਼ਾ।
ਜਿਹੜਾ ਇਹ ਅਚਰਜ ਤਮਾਸ਼ਾ ਸੀ ਨਾ ਗੁਰੂ ਸਰੋਂ, ਜੋ ਦੇਖਿਆ Guru Nanak Devji ਮਹਾਰਾਜ ਨੇ, ਇਹਨਾਂ ਨੇ ਇਹ ਅਚਰਜ ਤਮਾਸ਼ੇ ਨੂੰ ਵੇਖਣਾ ਕੀਤਾ। ਅਚਰਜ ਤਮਾਸ਼ਾ ਵੇਖ ਕੇ ਕਹਿੰਦੇ ਭਾਈ ਨੇੜੇ ਆਉਣਾ ਕਰਦੇ ਹਨ ਜੀ।
ਗਇਓ ਦੌਰ ਬਾਬਰ ਕੇ ਪਾਸਾ।
ਤੇ ਗੁਰੂ ਸਾਹਿਬ ਫਿਰ ਇਹ ਦੌੜ ਕੇ ਨਾ ਬਾਬਰ ਕੋਲ ਗਏ। ਦੱਸਿਆ ਉਹਨਾਂ ਨੂੰ ਬਾਬਰ ਦੇ ਉੱਥੇ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਆ, ਜਿੱਥੇ ਬਾਬਰ ਦਾ ਡੇਰਾ ਸੀ Guru Nanak Devji ਮਹਾਰਾਜ। ਤੇ ਹੁਣ ਜਿਨ੍ਹਾਂ ਨੇ ਇਸ ਅਚਰਜ ਕੌਤਕ ਨੂੰ ਵੇਖਿਆ, ਉਹਨਾਂ ਨੇ ਜਾ ਕਰਕੇ ਬਾਬਰ ਨੂੰ ਦੱਸਣਾ ਕੀਤਾ ਵੀ ਇਸ ਤਰ੍ਹਾਂ ਅਸੀਂ ਤਾਂ ਵੇਖਿਆ ਜੀ, ਉਹ ਪੰਡ ਜਿਹੜੀ ਸਿਰ ਤੋਂ ਇੱਕ ਗੱਠ ਉੱਚੀ ਚੁੱਕੀ ਹੋਈ ਸੀ, ਉਹ ਸ਼ਬਦ ਪੜ੍ਹ ਰਹੇ ਸੀਗੇ, ਸਾਰੇ ਬੜੇ ਆਨੰਦ ਦੇ ਵਿੱਚ ਆ ਰਹੇ ਸੀ। ਉਹਨਾਂ ਨੇ ਸਾਰੀ ਇਸ ਅਜ਼ਮਤ ਨੂੰ ਜਿਹੜਾ ਸੀਗਾ ਉਹ ਜਾ ਕਰਕੇ ਬਾਬਰ ਦੇ ਅੱਗੇ ਪੇਸ਼ ਕਰਨਾ ਕੀਤਾ ਹੈ ਜੀ।
ਨਿਕਟ ਬੈਠ ਕੈ ਗਿਰਾ ਉਚਾਰੀ।
ਨੇੜੇ ਬੈਠ ਕੇ ਸਾਰੀ ਗੱਲ ਉਹਨਾਂ ਨੂੰ ਵਾਰਤਾ ਜਿਹੜੀ ਹੈ ਬਾਬਰ ਨੂੰ ਦੱਸਣਾ ਕੀਤੀ ਹੈ ਜੀ।
ਇਕ ਦਰਵੇਸ਼ ਹੈ ਬੰਦ ਮਜਾਰੀ।
ਕਹਿੰਦੇ ਮਹਾਰਾਜ ਆਪਣੇ ਇਸ ਦੇ ਵਿੱਚ ਜਿਹੜੀ ਪਕੜ ਕੇ ਲੈ ਕੇ ਆਉਂਦੇ ਆ ਨਾ, ਕੈਦੀ ਬਣਾ ਕੇ ਲਿਆਂਦੇ ਆ, ਤੇ ਇਹਨਾਂ ਦੇ ਵਿੱਚ ਕਹਿੰਦੇ ਇੱਕ ਦਰਵੇਸ਼ ਵੀ ਹੈ, ਤੇ ਜਿਹੜਾ ਵੱਡਾ ਦਰਵੇਸ਼ ਹੈ ਜੀ।
ਦੋਹਰਾ। ਅਚਰਜ ਸਭ ਅਵਲੋਕਿਓ ਅਤ ਅਜਮਤ ਮਹਿ ਪੂਰ।
ਕਹਿੰਦੇ ਸਾਰੇ ਲੋਕਾਂ ਨੇ ਵੇਖਣਾ ਕੀਤਾ ਵੀ ਉਹਨਾਂ ਦੇ ਕੋਲ ਬੜੀ ਅਜ਼ਮਤ ਜਿਹੜੀ ਹੈ ਉਹ ਬੜੀ ਭਾਰੀ ਹੈ ਜੀ।
ਬੋਝ ਦਿਓ ਸਿਰ ਤਾਹੇ ਕੇ ਰਹਿਓ ਏਕ ਕਰ ਦੂਰ।
ਕਹਿੰਦੇ ਸਿਰ ਤੇ ਅਸੀਂ ਉਹਨਾਂ ਦੇ ਬੋਝ ਰੱਖਿਆ, ਪਰ ਇੱਕ ਗਿੱਠ ਇੱਕ ਹੱਥ ਜਿੰਨਾ ਜਿਹੜਾ ਉਹਨਾਂ ਦਾ ਸਿਰ ਤੋਂ ਉੱਪਰ ਰਿਹਾ ਹੈ ਜੀ।
ਚੌਪਈ। ਏਕ ਡੂਮ ਹੈ ਜਾ ਕੇ ਸੰਗਾ।
ਕਹਿੰਦੇ ਜੀ ਫਿਰ ਕਹਿੰਦੇ ਏਕ ਡੂਮ ਹੈ ਜਾ ਕੇ ਸੰਗਾ, ਉਹਨਾਂ ਦੇ ਨਾਲ ਇੱਕ ਕਹਿੰਦੇ ਭਾਈ ਡੂਮ ਵੀ ਹੈ ਜਿਹੜਾ ਉਹਨਾਂ ਦਾ ਸੰਗੀ ਹੈ ਜੀ।
ਤਿਹ ਪੀਛੈ ਚੱਲ ਜਾਹੇ ਤੁਰੰਗਾ।
ਕਹਿੰਦੇ ਉਹਨਾਂ ਦੇ ਮਗਰ ਮਗਰ ਕਹਿੰਦੇ ਵੀ ਘੋੜਾ ਤੁਰਦਾ ਆਇਆ। ਡੂਮ ਕਿਹਨੂੰ ਕਹਿੰਦੇ ਸੀਗੇ? ਡੂਮ ਕਹਿੰਦੇ ਸੀ ਭਾਈ ਮਰਦਾਨੇ ਨੂੰ। ਵੀ ਉਹਨਾਂ ਦੇ ਨਾਲ ਇੱਕ ਮਰਦਾਨਾ ਸੀਗਾ ਜਿਹੜਾ ਰਬਾਬ ਵਜਾ ਰਿਹਾ ਸੀ, ਪਰ ਉਹਨਾਂ ਦੇ ਮਗਰ ਮਗਰ ਘੋੜਾ ਚੱਲਦਾ ਆਇਆ। ਵੀ ਨਹੀਂ ਤਾਂ ਘੋੜਾ ਬੜਾ ਚੰਚਲ ਸੀ, ਉਹਨੇ ਭੱਜ ਜਾਣਾ ਸੀਗਾ। ਵੀ ਉਹ ਭੱਜਿਆ ਨਹੀਂ, ਉਹਨੇ ਲਗਾਮ ਨਹੀਂ ਫੜੀ, ਲਗਾਮ ਛੱਡ ਦਿੱਤੀ। ਉਹ ਰਬਾਬ ਵਜਾ ਰਿਹਾ ਸੀ ਤੇ ਉਹਦੇ ਮਗਰ ਮਗਰ ਜਿਹੜਾ ਸੀ ਉਹ ਘੋੜਾ ਵੀ ਚੱਲ ਕੇ ਆ ਰਿਹਾ ਸੀ ਜੀ।
ਕਰਤ ਬੰਦਗੀ ਤਹਾਂ ਖੁਦਾਏ।
ਕਹਿੰਦੇ ਇਹ ਤਾਂ ਖੁਦਾ ਦੀ ਬੰਦਗੀ ਜਿਹੜੀ ਇਹ ਕਰਦੇ ਕਰਦੇ ਇੱਥੇ ਪਹੁੰਚੇ ਹਨ ਜੀ।
ਆਪ ਬਿਲੋਕੋ ਚਲ ਤਹਿ ਥਾਏ।
ਕਹਿੰਦੇ ਆਪ ਜੀ ਚੱਲ ਕਰਕੇ ਉਹਨਾਂ ਨੂੰ ਵੇਖਣਾ ਕਰੋ, ਤੂੰ ਆਪ ਚੱਲ ਕੇ ਆਪਣੀ ਥਾਂ ਤੇ ਇੱਥੇ ਆਏ ਨੇ ਤੇ ਤੁਸੀਂ ਵੀ ਚੱਲ ਕੇ ਉਹਨਾਂ ਨੂੰ ਵੇਖਣਾ ਕਰੋ ਜੀ।
ਇਹੋ ਸੁਨ ਬਾਬਰ ਬਚਨ ਬਖਾਨਤ।
ਗੁਰੂ ਸਾਹਿਬ ਇਹ ਗੱਲ ਕਹਿ ਕੇ ਫਿਰ ਬਾਬਰ ਨੇ ਇੱਕ ਬਚਨ ਕਹਿਣਾ ਕੀਤਾ, ਇੱਕ ਬੋਲ ਜਿਹੜੇ ਸੀ ਉਹ ਬੋਲਣਾ ਕੀਤੇ ਹਨ ਜੀ।
ਪੂਰਬ ਜੇ ਮੈਂ ਇਸ ਵਿਧ ਜਾਣਤ।
ਕਹਿੰਦੇ ਜੇ ਮੈਂ ਇਹਨੂੰ ਪੂਰਬ ਤੌਰ ਦੇ ਉੱਪਰ ਜਾਣਦਾ ਜਾਂ ਇਸ ਵਿਧੀ ਨੂੰ ਮੈਂ ਜਾਣ ਲਵਾਂ ਜੀ,
ਇਸ ਪੁਰ ਕੋ ਨਹਿ ਮਾਰਤ ਧਾਈ।
ਫਿਰ ਕਹਿੰਦੇ ਇਸ ਨਗਰ ਨੂੰ ਕਹਿੰਦੇ ਆਪਾਂ ਕਿਉਂ ਮਾਰਦੇ?
ਹੁਣ ਸ਼ਬਦ ਵਰਤਿਆ ਬਾਬਰ ਨੇ, ਕਹਿੰਦਾ ਵੀ ਜੇ ਇਹ ਅਹਿਮਦਾਬਾਦ ਦੇ ਵਿੱਚ ਸੀਗੇ, ਵੀ ਇਹੋ ਜਿਹੇ ਪੁਰਖ ਅਹਿਮਦਾਬਾਦ ਦੇ ਵਿੱਚ ਪੈਦਾ ਹੋਏ ਨੇ। ਹੁਣ ਉਹਨੂੰ ਪਤਾ ਨਹੀਂ ਸੀ ਨਾ ਵੀ ਅਹਿਮਦਾਬਾਦ ਦੇ ਵਿੱਚ ਪੈਦਾ ਹੋਏ, ਅਹਿਮਦਾਬਾਦ ਤੋਂ ਤਾਂ ਬਾਹਰ ਬੈਠੇ ਸੀਗੇ। ਹੁਣ ਬਾਬਰ ਨੂੰ ਤਾਂ ਇਹ ਲੱਗਿਆ ਵੀ ਇਹ ਅਹਿਮਦਾਬਾਦ ਤੋਂ ਹੀ ਪਕੜ ਕੇ ਲੈ ਕੇ ਆਉਂਦਾ, ਕਿਉਂਕਿ ਉੱਥੇ ਬੈਠੇ ਸੀ ਮਹਾਰਾਜ, ਤੇ ਉੱਥੋਂ ਬਾਬਰ ਜਿਹੜਾ ਸੀ ਉਹ ਕੈਦ ਕਰਕੇ ਲੈ ਕੇ ਆਇਆ। ਹੁਣ ਬਾਬਰ ਦਾ ਅਗਲਾ ਜਵਾਬ ਸੀ, ਕਹਿੰਦਾ ਵੀ ਜੇ ਇਹੋ ਜਿਹੇ ਮਹਾਂਪੁਰਖ ਵੀ ਐਸੇ ਬੰਦਗੀ ਵਾਲੇ, ਖੁਦਾ ਨੂੰ ਮੰਨਣ ਵਾਲੇ, ਐਸੀ ਕਰਨੀ ਵਾਲੇ ਵੀ ਜੇ ਉਸੇ ਅਹਿਮਦਾਬਾਦ ਦੇ ਵਿੱਚ ਰਹਿਣ ਵਾਲੇ ਸੀ, ਕਹਿੰਦਾ ਫਿਰ ਮੈਂ ਅਹਿਮਦਾਬਾਦ ਨੂੰ ਕਿਉਂ ਮਾਰਦਾ? ਫਿਰ ਨਹੀਂ ਮੈਂ ਮਾਰਨਾ ਸੀ ਅਹਿਮਦਾਬਾਦ। ਕਹਿੰਦੇ ਫਿਰ ਤਾਂ ਮਾਰਨ ਦੀ ਕੋਈ ਐਸ ਨਹੀਂ ਹੈਗੀ ਸੀ ਜੀ।
ਜਿਸ ਮੈਂ ਅਸ ਦਰਵੇਸ਼ ਰਹਾਈ।
ਜਿੱਥੇ ਕਹਿੰਦੇ ਐਸੇ ਦਰਵੇਸ਼ ਰਹਿੰਦੇ ਹੋਣ ਜੀ।
ਆਵਨ ਕੋ ਤਿਆਰ ਪਾਸ ਹੋਈ।
ਤੇ ਗੁਰੂ ਸਾਹਿਬ ਕਹਿੰਦੇ ਭਾਈ ਫਿਰ ਜਿਹੜਾ ਇਸ ਤਰ੍ਹਾਂ ਵੀ ਬਚਨ ਕਹਿ ਕੇ ਬਾਬਰ ਜਿਹੜਾ ਸੀਗਾ ਤੇ ਫਿਰ ਗੁਰੂ ਸਾਹਿਬ ਜੀ ਕੋਲ ਆਉਣਾ ਕਰਦਾ ਹੈ। ਤੇ ਇਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਅੱਗੇ ਫਿਰ ਚੱਕੀਆਂ ਰੱਖੀਆਂ ਜਾਂਦੀਆਂ ਨੇ। ਇੱਕ ਚੱਕੀ ਬਾਬਰ ਕੋਲ ਰੱਖੀ, ਸੌਰੀ, ਇੱਕ ਚੱਕੀ ਜਿਹੜੀ ਸੀ ਤੇ ਉਹ ਭਾਈ ਮਰਦਾਨੇ ਜੀ ਕੋਲ, ਤੇ ਇੱਕ ਚੱਕੀ ਜਿਹੜੀ ਭਾਈ ਬਾਲੇ ਕੋਲ, ਤੇ ਦੂਸਰੀ ਤੀਜੀ ਚੱਕੀ ਜਿਹੜੀ Guru Nanak Devji ਮਹਾਰਾਜ ਕੋਲ ਰੱਖੀ ਗਈ। ਤੇ ਇਹ ਚੱਕੀਆਂ ਤੇ ਫਿਰ ਕਿਵੇਂ ਚੱਲਦੀਆਂ ਨੇ, ਇਹ ਆਪਾਂ ਕੱਲ੍ਹ ਦੇ ਦੌਰਾਨ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਸਮੇਂ ਮੁਤਾਬਕ ਸਮਾਪਤੀ ਹੈ ਜੀ। ਆਪ।